ਜੇਕਰ ਤੁਸੀਂ ਰਾਤ ਬਰਾਤੇ ਸੁੰਨੇ ਰਾਹਾਂ 'ਚੋਂ ਲੰਘ ਕੇ ਕੰਮਕਾਰ ਤੇ ਜਾਂਦੇ ਹੋ ਜਾਂ ਫਿਰ ਆਉਂਦੇ ਹੋ ਤਾਂ ਹੁਣ ਖਬਰਦਾਰ ਹੋ ਜਾਓ, ਕਿਉਂਕਿ ਹੁਣ ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ। ਕੁਝ ਪਤਾ ਨਹੀਂ ਘਰੋਂ ਬਾਹਰ ਗਏ ਤੁਹਾਡੇ ਨਾਲ ਕਦੋਂ ਕੀ ਹੋ ਜਾਵੇ, ਇਸ ਦੀ ਖਬਰ ਕਿਸੇ ਨੂੰ ਵੀ ਕੰਨੋਂ ਕੰਨ ਤੱਕ ਨਹੀਂ ਹੋਣੀ। ਜੀ ਹਾਂ, ਅਜਿਹਾ ਹੀ ਕੁਝ amritsar ਦੇ ਜੰਡਿਆਲਾ ਗੁਰੂ ਦੇ ਨੇੜਲੇ ਪਿੰਡ ਧਾਰੜ ਦੇ ਰਹਿਣ ਵਾਲੇ ਦੋਧੀ ਕੁਲਬੀਰ ਸਿੰਘ ਦੇ ਨਾਲ ਉਸ ਵੇਲੇ ਹੋਇਆ ਜਦੋਂ ਉਹ ਬੀਤੀ ਰਾਤ ਜੰਡਿਆਲਾ ਗੁਰੂ ਦੇ ਆਸ-ਪਾਸ ਦੇ ਪਿੰਡਾਂ 'ਚ ਦੁੱਧ ਪਾਉਣ ਗਿਆ ਸੀ, ਜਿਸ ਨੂੰ ਖੇਤਾਂ ਵਾਲੀ ਸੁੰਨੀ ਥਾਂ ਤੇ ਅਣਪਛਾਤਿਆਂ ਨੇ ਘੇਰ ਕੇ ਗੱਡੀ 'ਚੋਂ ਲਾਹ ਕੇ ਗੋਲੀਆਂ ਨਾਲ ਭੁੰਨ ਦਿੱਤਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਰਪੰਚ ਸੁਖਵਿੰਦਰ ਸਿੰਘ ਹੋਰਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਘਟਨਾ ਜੀ, ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ, ਇੱਥੇ ਹੀ ਉਹਨਾਂ ਗੋਲੀਆਂ ਮਾਰਤੀਆਂ।
ਅੱਛਾ ਜੀ। ਅੱਛਾ ਜੀ।
ਸਾਨੂੰ ਬਾਅਦ ਦੇ ਵਿੱਚ ਪਿੰਡ ਸੁਣਾ ਗਿਆ ਵਾ ਬੰਦਾ, ਉਹ ਤਲਾਵੇਂ ਦੇ ਵਿੱਚ ਸਾਨੂੰ ਜਾਣਦੇ ਸੀਗੇ। ਉਹਨਾਂ ਵੇਖਿਆ ਵੀ ਗੱਡੀ ਵੀ ਖਲੋਤੀ ਆ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ, ਤੇ ਵੇਖਿਆ ਵੀ ਬੰਦਾ ਵਿੱਚ ਲ- ਲ- ਲੰਮਾ ਪਿਆ ਵਾ। ਉਹ ਆਂਹਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ, ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਸੀਗੇ ਮੇਰੇ ਲੜਕੇ ਨੂੰ।
ਅੱਛਾ।
ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ। ਉੱਧਰੋਂ ਸਾਨੂੰ ਫੋਨ ਆਇਆ ਵਾ ਤੇ ਅਸੀਂ ਅਜੇ ਵੀ ਤਿਆਰ ਹੋਣ ਡਏ ਆ ਵੀ ਆਂਹਦੇ ਵੀ ਗੋਲੀ ਵੱਜੀ ਆ ਕੁਲਵੀਰ ਦੇ, ਤੇ ਉਹ ਗੋਲੀ ਵੱਜੀ ਜਿਹੜੀ ਸੀਗੀ ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ amritsar ਲੈ ਜਾਂਗੇ, ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ।
ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਕੰਨ 'ਚ ਵੱਜੀ ਆ, ਇਹ ਦੋ ਇੱਥੇ ਪੇਟ 'ਚ ਵੱਜੀਆਂ ਵਾ ਤੇ ਇੱਕ ਵੱਜੀ ਆ ਤੇ ਹੋਰ ਇੱਥੇ ਬਾਂਹ 'ਤੇ ਆ, ਗੱਡੀ ਦੇ ਵੱਜੀ ਆ।
ਗੱਲ ਦਾ ਤੇ ਸਰ ਕੋਈ ਪਤਾ ਨਹੀਂ, ਇਹ ਆਪਣਾ ਤੇ ਬਹੁਤ ਵਧੀਆ ਨਾਈਸ ਮੁੰਡਾ ਸੀ, ਕਾਰੋਬਾਰ ਆਪਣਾ ਦੁੱਧ ਦਾ ਕਰਦਾ ਸੀ, ਵਾਹੀ ਜੋਤੀ ਦਾ ਕੰਮ ਸੀ ਇਹਨਾਂ ਦਾ, ਤੇ ਕਿਸੇ ਨਾਲ ਇਹਦਾ ਵੈਰ ਵਿਰੋਧ ਨਹੀਂ ਹੈਗਾ। ਤੇ ਦੁੱਧ ਪਾ ਕੇ ਹੁਣ ਆ ਰਿਹਾ ਸੀ ਇੱਥੋਂ ਤਲਾਵੇਂ ਤੋਂ, ਤੇ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਗੋਲੀਆਂ ਮਾਰਤੀਆਂ ਤੇ ਇਹਨੂੰ ਮਾਰ ਦਿੱਤਾ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਮਰ ਸੈਂਤੀ ਅਠੱਤੀ ਸਾਲ ਦੇ ਕਰੀਬ ਹੈਗੀ ਸੀ ਜੀ।
ਤੇ ਵਿਆਹਿਆ ਸੀ?
ਹਾਂ, ਵਿਆਹਿਆ ਸੀ, ਦੋ ਬੱਚੇ ਸੀ ਜੀ।
ਕੋਈ ਰੰਜਿਸ਼ ਲੱਗਦੀ?
ਰੰਜਿਸ਼ ਤਾਂ ਨਹੀਂ ਕੋਈ ਲੱਗਦੀ, ਕਿਉਂਕਿ ਸਾਡੇ ਨਾਲ ਤੇ ਬਹੁਤ ਪਿੰਡ 'ਚ ਬਹੁਤ ਵਧੀਆ ਵਰਤਾਵਾ ਕਰਦਾ ਸੀ ਲੋਕਾਂ ਨਾਲ ਸਾਰਿਆਂ ਨਾਲ, ਤੇ ਆਪਣਾ ਡ- ਡੰਗਰਾਂ ਦਾ ਇਹਦਾ ਕੰਮ ਹੀ ਜ਼ਿਆਦਾ ਕੰਮ ਵਾਹੀ ਦਾ ਸੀਗਾ, ਤੇ ਕੋਈ ਰੰਜਿਸ਼ ਤਾਂ ਨਹੀਂ ਹੈਗੀ ਇਹਨਾਂ ਦੀ।
ਇਹ ਕਾਫੀ ਕਤਲ ਕੁਤਲ ਹੋ ਰਿਹਾ, ਕੀ ਗੱਲ ਆ ਸਰ?
ਇਹ ਤੇ ਕੋਈ ਕਹਿ ਨਹੀਂ ਸਕਦੇ ਸਰ, ਸਰ ਇਹਦੇ ਬਾਰੇ ਹੁਣ। ਸਾਨੂੰ ਇਹ ਤਿੰਨ ਭੈਣਾਂ ਤੇ ਇੱਕ ਭਰਾ ਸੀ ਜੀ, ਇਕੱਲਾ ਇਕੱਲਾ ਸੀ ਇਹ।
ਕਿੰਨੇ ਭੈਣ ਭਰਾ ਸੀ? ਕੱਲਾ ਕੱਲਾ ਭਰਾ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹਨੇ ਇਨਸਾਫ ਹੋਣਾ ਚਾਹੀਦਾ, ਇਹਨਾਂ ਨਾਲ ਬਹੁਤ ਧੱਕਾ ਆਇਆ ਵਾ, ਕਿਉਂਕਿ ਸਾਰਾ ਕਾਰੋਬਾਰ ਹੀ ਇਹ ਮੁੰਡੇ ਦੇ ਸਿਰ 'ਤੇ ਸੀਗਾ ਤੇ ਜਿੰਨੇ ਵੀ ਇਹ ਕੀਤੀ ਉਹਨੂੰ ਫਲ ਤੇ ਕਰਨਾ ਹੀ ਉਹਦੀ ਹੋਣਾ ਹੀ ਚਾਹੀਦਾ।
ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਦੀਆਂ ਟੀਮਾਂ ਨੇ ਜਾਂਚ ਸ਼ੁਰੂ ਕਰ ਦਿੱਤੀ।
ਇਹ ਪਿੰਡ ਧਾਰਨ ਪੈਂਦਾ ਜੀ ਸਾਡੇ ਥਾਣੇ ਜੰਡਿਆਲੇ ਦੇ ਵਿੱਚ। ਕੁਲਵੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ, ਇਹ ਦੋਧੀ ਦਾ ਦੁੱਧ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਾਮ ਨੂੰ ਸਾਢੇ ਛੇ ਕੁ ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾਂ ਦੁੱਧ ਦੇਣ ਗਿਆ ਸੀ ਤੇ ਸੱਤ ਕੁ ਵਜੇ ਸੱਤ ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤਾਂ ਵਾਪਸ ਆ ਰਿਹਾ ਸੀ ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ, ਗੱਡੀ ਦੇ ਉੱਤੇ ਸੀ ਤੇ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ, ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ। ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤੇ ਇਹਦੀ ਡੈਥ ਹੋਈ ਆ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਘੇਰਿਆ?
ਅਜੇ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ, ਉਸੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ।
ਡਾਕਟਰ ਸਾਹਿਬ, ਗੋਲੀਆਂ ਕਿੰਨੀਆਂ ਵੱਜੀਆਂ?
ਗੋਲੀਆਂ ਤਿੰਨ ਵੱਜੀਆਂ ਉਹਦੇ ਜੀ ਫਿਲਹਾਲ ਅਜੇ ਸਿਰ ਦੇ ਵਿੱਚ ਹੈਗਾ, ਕੰਨ ਦੇ ਵਿੱਚ ਤੇ ਬਾਂਹ ਤੇ ਆ, ਤੇ ਦਾ ਤਿੰਨ ਗੋਲੀਆਂ ਟੋਟਲ ਲੱਗੀਆਂ।
ਕਿੱਥੇ?
ਡੈਥ ਜਿਹੜੀ ਹਸਪੀਟਲ ਜਾ ਕੇ ਹੋਈ ਕਿ ਇੱਥੇ ਮੌਕੇ ਤੇ?
ਨਹੀਂ ਨਹੀਂ ਨਹੀਂ, ਡੈਥ ਮੌਕੇ ਤੇ ਹੀ ਹੋ ਗਈ ਸੀ।
ਤੇ ਕੋਈ ਰੰਜਿਸ਼ ਦਾ ਮਾਮਲਾ ਲੱਗਦਾ?
ਹਾਂਜੀ ਹਾਂਜੀ, ਇਹ ਸਾਨੂੰ ਕਲੀਅਰ ਹੋਈ ਆ ਗੱਲ ਉਹਦੇ ਫਾਦਰ ਸਾਹਿਬ ਤੋਂ। ਪਿੰਡ 'ਚ ਰੰਜਿਸ਼ ਦਾ ਹੀ ਇਹਨਾਂ ਦਾ ਹੈਗਾ, ਰੰਜਿਸ਼ ਚੱਲਦੀ ਆ, ਉਹਦੇ ਤਹਿਤ ਹੀ ਉਹਨਾਂ ਵੱਲੋਂ ਹੋਇਆ। ਹੋਰ ਇਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ, ਸਿਰਫ ਪੁਰਾਣੀ ਇਹਨਾਂ ਦੀ ਦਸ ਪੰਦਰਾਂ ਸਾਲ ਪਹਿਲਾਂ ਦਾ ਕੋਈ ਇਹੋ ਜਿਹਾ ਕੋਈ ਡਿਸਪਿਊਟ ਸੀਗਾ, ਉਹੀ ਇਹਨਾਂ ਦਾ ਮੇਨ ਮੁੱਖ ਕਾਰਨ ਆ। ਲੇਕਿਨ ਫਿਰ ਵੀ ਅਸੀਂ ਉਹ ਤਸਦੀਕ ਕਰ ਰਹੇ ਹਾਂ। ਮੋਸਟਲੀ ਨੜਿੰਨਵੇਂ ਪਰਸੈਂਟ ਉਹੀ ਪਿੰਡ ਦੀ ਰੰਜਿਸ਼ ਦਾ ਹੀ ਇਹ ਮਾਮਲਾ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ ਜੀ?
ਮੁੱਢਲੀ 'ਚ ਇਹੀ ਆ ਵੀ ਪਿੰਡ ਦਾ ਹੀ ਇਹਨਾਂ ਦੇ ਜੋ ਉਹਨਾਂ ਦੇ ਦੱਸਣ ਮੁਤਾਬਕ ਆ, ਜੋ ਹਾਲਾਤ ਬਣਦੇ ਆ, ਉਹ ਇਹੀ ਆ ਵੀ ਪਿੰਡ ਦੇ ਹੀ ਕਿਸੇ ਬੰਦੇ ਨੇ ਬੰਦੇ ਹਾਇਰ ਕਰਕੇ ਇਹਨਾਂ ਦਾ ਕਤਲ ਕਰਾਇਆ।
ਪੁਲਿਸ ਵੱਲੋਂ ਇਸ ਘਟਨਾ ਨੂੰ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ। ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।